ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅਸੀਂ ਖੜੇ ਸੀਗਾ ਇਸ ਟਾਈਮ ਫਾਜ਼ਿਲਕਾ। ਇੱਥੇ ਨਾ ਬਹੁਤ ਵੱਡੀ ਸੇਵਾ ਸਾਡੇ ਅਨਿਲ ਚੌਧਰੀ ਜੀ, ਇਹਨਾਂ ਦਾ ਇਹ ਢਾਬਾ ਗਾ ਵੀ ਕੋਈ ਵੀ ਸੰਗਤ ਕਿਸੇ ਪਾਸਿਓਂ ਵੀ ਆਉਂਦੀ ਹੈ ਨਾ, ਇਹ ਰਿਹਾਇਸ਼ ਵਾਸਤੇ ਬਿਲਕੁਲ ਇਹਨਾਂ ਦਾ ਫ੍ਰੀ ਟਿਕਾਣਾ ਰੱਖਿਆ ਹੋਇਆ ਹੈ। ਅਸੀਂ ਰਾਤ ਆਏ ਸੀ, ਮੀਂਹ ਪੈ ਰਿਹਾ ਸੀ ਤੇ ਅਸੀਂ ਸੰਪਰਕ ਕੀਤਾ ਬਾਈ ਮਨਦੀਪ ਢਿੱਲੋਂ ਹੋਰਾਂ ਦੇ ਨਾਲ। ਸੋ ਬਾਈ ਹੋਰਾਂ ਨੇ ਸਾਨੂੰ ਸਾਡੇ ਵੀਰ ਗੱਗੂ ਸਰਪੰਚ ਸਾਹਿਬ ਦਾ ਨੰਬਰ ਦਿੱਤਾ ਤੇ ਇਹਨੇ ਸਾਨੂੰ ਇੱਥੇ ਛੱਡ ਕੇ ਗਏ, ਲੋਕੇਸ਼ਨ ਤੇ ਛੱਡ ਕੇ ਗਏ ਆ ਵੀ ਅਗਰ ਕੋਈ ਵੀ ਸੱਜਣ ਇਸ ਤਰ੍ਹਾਂ ਮੁਸੀਬਤ ਦੇ ਵਿੱਚ ਫਸਿਆ ਹੋਵੇ, ਜੇ ਕਿਸੇ ਨੇ ਰਹਿਣਾ ਹੋਵੇ ਨਾ, ਤਾਂ ਫਾਜ਼ਿਲਕਾ ਫਲਾਈਓਵਰ ਦੇ ਬਿਲਕੁਲ ਨੀਚੇ ਚੌਧਰੀ ਪੂਰਨ ਚੰਦ ਚਾਚਾ ਜੀ, ਉਹਨਾਂ ਦੇ ਨਾ ਇਹ ਢਾਬੇ ਤੇ ਤੁਹਾਡੇ ਵਾਸਤੇ ਸਪੈਸ਼ਲ ਰਹਿਣ ਵਾਸਤੇ ਵੀ ਪ੍ਰਬੰਧ ਕੀਤਾ ਹੋਇਆ ਹੈ।
ਚੌਧਰੀ ਢਾਬਾ।
ਅਸੀਂ ਕਹਿੰਦੇ ਆ ਵੀ ਕੋਈ ਵੀ ਸੱਜਣ ਆਉਣਾ ਚਾਹੁੰਦਾ ਹੈ, ਵੀ ਅਸੀਂ ਬਹੁਤ ਵਧੀਆ ਆਪਣੇ ਆਪ ਨੂੰ ਸੇਫ ਸਮਝਿਆ। ਸੋ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਸਾਨੂੰ ਰੋਟੀ ਪਾਣੀ ਸਾਰਾ ਰਹਿਣ ਸਹਿਣ ਦਾ ਸਾਡਾ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਯਾਰ। ਬਹੁਤ ਬਹੁਤ ਬਈ ਧੰਨਵਾਦ ਤੁਹਾਡਾ, ਹਨਾ।
ਧੰਨਵਾਦ।
ਬਹੁਤ ਵੱਡੀ ਸੱਜਣੋਂ ਸੇਵਾ ਹੁੰਦੀ ਹੈ ਇਹ ਆਏ ਗਏ ਸੱਜਣਾਂ ਨੂੰ ਜਿਹੜਾ ਅ, ਕਿਸੇ ਸੇਫ ਜਗ੍ਹਾ ਤੇ, ਜਿਵੇਂ ਕਹਿੰਦੀ ਹਾਲਾਤ ਮਾੜੇ ਆ, ਹਨਾ ਜੀ।
ਨਹੀਂ ਨਹੀਂ, ਬਿਲਕੁਲ ਬਿਲਕੁਲ।
ਹਾਂ,
ਤੁਸੀਂ ਚੌਧਰੀ ਢਾਬਾ ਪੁਲ ਦੇ ਥੱਲੇ ਜਦੋਂ ਮਰਜ਼ੀ welcome, ਜੀ ਆਇਆਂ ਨੂੰ, ਜਦੋਂ ਮਰਜ਼ੀ ਬਿਲ ਬਿਲ ਹਾਂਜੀ, ਸਾਰਿਆਂ ਨੂੰ ਮੁਸੀਬਤ ਹੈਗੀ ਹੈ, ਚਲੋ ਠੀਕ ਹੈ ਨਾ, ਉਸ ਕਰਕੇ ਜਿੰਨੇ ਦਿਨ ਚਲੋ ਚੱਲਦਾ ਪਾਣੀ ਦਾ ਹੈਗਾ ਸਾਡੇ ਕੋਲ ਰਹਿਣ ਨੂੰ ਰਹਿਣ ਨੂੰ ਕੋਈ ਦਿੱਕਤ ਵਾਲੀ ਕੋਈ ਗੱਲ ਨਹੀਂ।
ਅੱਛਾ ਜੀ, ਹਾਂਜੀ
ਤੁਸੀਂ ਕਿਸੇ ਵਹੀਕਲ ਤੇ ਆਉਂਦੇ ਜੇ, ਜਦੋਂ ਟਰਾਲੀ ਆਉਂਦੀ ਹੈ, ਕੈ- ਕੈਂਟਰ ਆਉਂਦਾ, ਜੋ ਵੀ ਹੈ, ਸਾਡੇ ਕੋਲ ਰੁਕਣ ਵਾਸਤੇ ਜਗ੍ਹਾ ਬਿਲਕੁਲ ਬ- ਹੈਗੀ ਹੈ, ਬਿਲਕੁਲ ਫ੍ਰੀ ਕੋਈ।
ਹਾਂਜੀ ਹਾਂਜੀ ਹੂੰ ਬਿਲਕੁਲ, ਤੁਹਾਡੀ ਟਰਾਲੀ ਵੀ ਸੇਫ ਜਗ੍ਹਾ ਤੇ ਲੱਗੂ ਤੇ ਤੁਸੀਂ ਵੀ ਸੇਫ ਜਗ੍ਹਾ ਤੇ ਰਹੋਗੇ ਨਾ।
ਹਾਂਜੀ ਹਾਂਜੀ ਹਾਂਜੀ, ਸੇਫ ਜਗ੍ਹਾ ਤੇ ਬਿਲਕੁਲ, ਹਾਂਜੀ ਹਾਂਜੀ, ਬਿਲਕੁਲ ਸੇਫ ਜਗ੍ਹਾ ਤੇ ਰਹੋ। ਹਾਂਜੀ ਹਾਂਜੀ ਹਾਂ ਹਾਂਜੀ।
ਹਾਂ, ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।